ਸਤਿ ਸ਼੍ਰੀ ਅਕਾਲ ਜੀ, Welcome to our Channel Rehal family vlogs. ਹਾਂਜੀ, 7 ਵੱਜ ਗਏ, ਪਵਰੀਤ ਹੋ ਗਈ ਰੈਡੀ, ਇਬਾਦਤ ਵੀ ਉੱਠ ਖੜੀ। ਮੈਂ ਕਿਹਾ ਚੱਲ ਬਲੌਗ ਸਟਾਰਟ ਕਰ ਲਾਂ, ਫਿਰ ਦਿਨ 'ਚ ਤਾਂ ਕੈਰੀ ਔਨ ਜਿਹਾ ਕਰਨਾ ਸੌਖਾ ਹੋ ਜਾਂਦਾ, ਸਟਾਰਟ ਕਰਨਾ ਹੀ ਔਖਾ ਜਿਹਾ ਲੱਗਦਾ ਹੁੰਦਾ। ਹੁਣ ਪਵਰੀਤ ਜਾਂਦੀ ਹੈ ਸਕੂਲ। ਹੋ ਜਾ ਖੜਾ, ਚੱਲ ਆ ਜਾ। ਇੱਕ ਇਹਨੂੰ ਨਹਾ ਕੇ ਵੀ ਕੁੜੀ ਨੂੰ ਨੀਂਦ ਆਈ ਜਾਂਦੀ ਹੁੰਦੀ ਹੈ। ਉਧਰ ਇਬਾਦਤ ਸਿੰਘ ਉੱਠ ਗਿਆ, ਉਹ ਵੀ ਆਏ ਹਾਏ, ਹੁਣ ਉੱਠ ਕੇ ਦਿਖਾਊਗੀ ਵੀ ਮੈਂ ਵੀ ਉੱਠ ਗਈ। ਉੱਠ ਕੇ ਦਿਖਾਊਗਾ ਹੁਣ ਇਹ। ਹਾਂਜੀ, ਦੀਦੀ ਸਕੂਲ ਚੱਲੀ, ਦੀਦੀ ਸਕੂਲੇ ਚੱਲੀ, ਚੱਕ ਵੀ ਮੈਨੂੰ ਦਾਦੀ ਕੋਲੇ ਰਹਿ ਤੂੰ ਇੰਨੇ, ਦਾਦੀ ਕੋਲ।
ਲੈ ਕੇ ਚੱਲਣਾ।
ਅਬ ਦਾਦੀ ਲੈ ਕੇ ਜਾਊ ਬਾਹਰ। ਉਹ ਕੰਮ ਖਰਾਬ ਹੀ ਹੋ ਗਿਆ ਪਵਰੀਤ। ਅੱਜ ਉਹ ਨਹੀਂ ਲੈ ਕੇ ਗਈ ਦੂਜਾ ਬੈਗ ਜਿਹਾ, ਉਹ ਲੱਗ ਗਈ ਰੋਣ।
ਕੰਮ ਕਾਰ ਵੀ ਸਾਡੇ ਦਾ ਕੰਮ ਕਾਰ ਵੀ।
ਹਾਂ, ਆਹ ਦੇਖ ਲਓ, ਵੱਡੇ ਵੱਡੇ ਸੂਸ ਪਏ।
5 ਵਜੇ ਲੱਗੇ ਪਏ ਆ ਸਵੇਰੇ।
ਹਜੇ ਵੀ ਚੱਲੀ ਜਾਂਦਾ।
ਹਾਂ, 10 ਵੱਜਣਗੇ।
ਚਿੱਕੜ ਕਿੰਨਾ ਹੋਇਆ ਪਿਆ ਇਹਨਾਂ ਦੇ ਹੇਠਾਂ।
ਬੈੜੀਆਂ ਮਰ ਗਈਆਂ ਜਿਹੜੀਆਂ ਵਿਚਾਰੀਆਂ, ਉਹ ਦਿਖਾਓ, ਸਾਡੇ ਕਿੱਲੇ ਖਾਲੀ ਹੋ ਗਏ ਸਾਹਮਣੇ। ਹਾਂ, ਡੰਗਰ ਵਿਚਾਰੇ ਦੋ ਮਰ ਗਏ, ਇੱਕ ਤਾਂ ਆਪਣਾ ਆਹ ਕਿੱਲਾ ਖਾਲੀ ਹੋ ਗਿਆ ਉਰੋਂ, ਇੱਕ ਆਪਣਾ ਆਹ ਕਿੱਲਾ ਖਾਲੀ ਹੋ ਗਿਆ। ਬਾਕੀ ਵਿਚਾਰੀਆਂ ਰੱਬ ਦੀ ਸੁੱਖ ਨਾਲ ਕਿਰਪਾ ਨਾਲ ਠੀਕ ਨੇ। ਹੋਰ ਨਵੀਆਂ ਲਿਆਵਾਂਗੇ ਹੁਣ ਪੰਜ ਚਾਰ ਗਾਵਾਂ। ਹਜੇ ਤਾਂ ਗੰਦ ਪਿਆ ਹੋਇਆ, ਸਾਰੀ ਸਫਾਈ ਕਰਨੀ, ਧਾਰਾਂ ਚੋ ਰਹੇ ਹਾਂ ਹਜੇ। ਇੱਧਰਲੀਆਂ ਬੱਸੀਆਂ ਹਜੇ ਉਹ ਗਰਮੀ ਮੰਨਦੀ ਆ।
ਹਾਂ, ਨਹੀਂ, ਸਵੇਰੇ ਵੀ ਗਰਮੀ ਮੰਨਦੀ ਆ, ਉਹਨੂੰ ਕਿੰਨਾ ਔਖਾ ਸਾਹ ਹੁੰਦਾ।
ਹੈਂ? ਹਾਂ ਆਹ ਬੱਸੀਆਂ ਆਪਣੀ ਨਾ ਹੋਈਆਂ, ਬਸ ਆਦਤ ਹੁੰਦੀ ਆ ਆਪਣੀ ਰਾਣੀ ਨੂੰ ਆਦਤ ਦੀ ਹੈ ਪਹਿਲਾਂ। ਇੱਕ ਉਹ ਬੈਠੀ ਉੱਧਰ, ਇਹ ਗੱਬਣ ਸਾਰੀਆਂ ਉਰੇ ਉਰੇ ਸੈੱਟ ਨੇ, ਇਹਨੂੰ ਆਦਤ ਆ ਇਹ।
ਉਹ ਕਿੱਥੇ ਜਾ ਕੇ ਬੈਠੀ। ਆਹ ਕਿੰਨਾ ਚਿੱਕੜ ਹੋ ਗਿਆ।
ਚੱਕਰ ਦੇ ਇਹਨਾਂ ਨੇ ਕਰੇ ਦਿੰਦਾ ਹੁਣ। ਹੋਰ ਉੱਧਰਲੇ ਕੰਮ ਨਿਬੜ ਗਏ?
ਸਟਾਰਟ ਕਰਨਾ ਮੈਂ, ਹਜੇ ਨਿਬੜੇ ਨਹੀਂ ਹੈਗੇ।
ਹਾਂ ਹਾਂ, ਚੱਲ ਜਾਣ ਤਾਂ ਅਸੀਂ ਵਿਹਲੇ ਹੋ ਜਾ।
ਆਹ ਦੇਖੋ ਹੁਣ ਘਾਹ ਫਿਰਨ ਲੱਗ ਗਏ ਲਾਈ।
ਹੋਰ ਹੁਣ ਮੌਸਮ ਹੋ ਗਿਆ ਮੀਂਹ ਵਾਲਾ। ਚਲੋ ਜੀ। ਲਓ ਜੀ, ਆਪਾਂ ਚੱਲੇ ਹਾਂ ਪਟਿਆਲੇ ਆਪਣੀ ਗੱਡੀ ਸਰਵਿਸ ਕਰਾਉਣ। ਤੇ ਮੈਂ ਨਾ ਕੁਲਵਿੰਦਰ ਨੂੰ ਪੰਗਾ ਤਾਂ ਇਹ ਪੈ ਗਿਆ, ਸਰਵਿਸ ਤਾਂ ਕਰਾਉਣ ਚੱਲੇ ਆ। ਮੈਂ ਕੁਲਵਿੰਦਰ ਨੂੰ ਕਹਿਤਾ ਵੀ ਚੱਲ ਤਿਆਰ ਹੋ ਜਾ, ਮੈਂ ਤੈਨੂੰ ਜਾਂਦਾ ਜਾਂਦਾ ਜਨੌਦੇ ਛੱਡ ਦੂੰਗਾ। ਤੇ ਕੁਲਵਿੰਦਰ ਕਹਿੰਦੀ ਠੀਕ ਆ, ਹੁਣ ਹੋ ਗਈ ਤਿਆਰ। ਐਕਚੁਅਲੀ ਮੈਨੂੰ ਆ ਗਿਆ ਮੇਰੇ ਫਰੈਂਡ ਦਾ ਫੋਨ। ਫੋਨ ਆਇਆ ਵੀ ਉਹ ਕਹਿੰਦਾ ਯਾਰ ਮੈਂ ਜਾਣਾ ਕੰਮ ਆ, ਮੈਨੂੰ ਵੀ ਇੱਕ ਦੋ ਕੰਮ, ਆਪਾਂ ਫਿਲਮ ਦੇਖ ਆਵਾਂਗੇ। ਚੱਲ ਮੈਂ ਤੋਂ ਉਹਨੂੰ ਜਵਾਬ ਨਹੀਂ ਦਿੱਤਾ ਗਿਆ। ਹੁਣ ਕੁਲਵਿੰਦਰ ਨੂੰ ਮੈਨੂੰ ਦੇਣਾ ਪਊ ਜਵਾਬ, ਹੁਣ ਉਹ ਗੁੱਸੇ ਹੋਊਗੀ ਮੈਨੂੰ ਲੱਗਦਾ। ਐ ਨਹੀਂ ਪਤਾ ਵੀ ਤਿਆਰ ਹੋ ਗਈ ਕਿ ਜੇ ਤਾਂ ਤਿਆਰ ਹੋ ਗਈ ਫਿਰ ਤਾਂ ਪਊ ਕਲੇਸ਼, ਜੇ ਨਾ ਹੋਈ ਫੇਰ ਕੰਮ ਸਰ ਜੂਗਾ, ਫੇਰ ਮਤਲਬ ਉਹ ਚੱਲ ਮੰਨ ਜੂਗੀ ਮਾੜਾ ਮੋਟਾ ਜਿਹਾ। ਪਰ ਮੈਨੂੰ ਲੱਗਦਾ ਵੀ ਮੇਰੇ ਨਾਲ ਕਲੇਸ਼ ਹੀ ਪਊ ਅੱਜ ਉਹਦਾ, ਕਿ ਉਹਨੇ ਮੈਂ ਕਿਉਂ ਪਹਿਲਾਂ ਧੱਕੇ ਨਾਲ ਤਿਆਰ ਕਰਾਈ, ਹੁਣ ਧੱਕੇ ਨਾਲ ਇਹਨੂੰ ਛੱਡ ਕੇ ਜਾਊਂਗਾ ਘਰੇ। ਹੁਣ ਆਪਾਂ ਜਾ ਕੇ ਦੇਖਦੇ ਹਾਂ ਵੀ ਉਹਦਾ ਕੀ ਰਿਐਕਟ। ਆਹ ਗੱਡੀ ਆਪਣੀ ਕਾਫੀ ਟਾਈਮ ਹੋ ਗਿਆ ਖੜੀ ਨੂੰ, ਮਤਲਬ ਸਾਰਾ ਉੱਪਰ ਡਿਊ ਵੀ ਹੋ ਗਈ, ਚੱਲ ਗਈ ਇਹ। 1000 ਕਿਲੋਮੀਟਰ ਉੱਪਰ ਚਲਾਤੀ ਆਪਾਂ ਨੇ। ਹੁਣ ਆਪਾਂ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕੁਲਵਿੰਦਰ ਨੂੰ ਕੀ ਕਹਿੰਦੀ ਆ।
ਹੈਂ, ਦੇਖ ਗੰਡੇ ਗੁੰਡੇ ਲਾਈ ਫਿਰਦੇ ਨੇ। ਹੈਂ, ਤੂੰ ਤਿਆਰ ਵੀ ਹੋ ਗਈ?
ਹਾਂ, ਤੂੰ ਜਾਣਾ ਨਹੀਂ?
ਹੈਂ?
ਨਾਲੇ ਕਹਿੰਦੇ ਜਾਣਾ 12 ਵਜੇ।
12 ਵਜੇ?
ਹਾਂ।
ਜਾਣਾ ਤਾਂ ਹੈਗਾ ਸੀ।
10 ਮਿੰਟ ਰਹਿ ਗਏ।
ਉਹ ਐਕਚੁਅਲੀ ਪਤਾ ਕੀ ਹੋ ਗਿਆ, ਮੇਰਾ ਫਰੈਂਡ ਨਹੀਂ ਉਹ ਯਾਰ, ਫਿਰ ਉਹ ਹੁਣ ਮੈਨੂੰ ਕਹਿੰਦਾ ਵੀ ਤੂੰ ਮੇਰੇ ਨਾਲ ਚੱਲ।
ਹਾਂ, ਕਿਹੜਾ ਫਰੈਂਡ?
ਹੈਂ, ਸੀਪੇ ਹੋਣੀ।
ਕਿਹੜਾ ਫਰੈਂਡ? ਆਹ ਗੱਲ ਨਾ ਕਰੋ, ਮੈਂ ਟਾਈਮ ਚੱਕ ਕੇ ਕੰਧ ਨਾਲ ਮਾਰੂੰਗਾ। ਲੈ ਤਿਆਰ ਹੋ ਕੇ ਮੈਂ ਕੋਈ ਕੱਪੜੇ ਨਹੀਂ ਕੱਢਦੀ, ਜਾਂ ਤਾਂ ਪਹਿਲਾਂ ਨਾ ਕਹਿੰਦੇ।
ਫਿਰ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਕੋਈ ਗੱਲ ਨਹੀਂ ਹੈਗੀ। ਆ ਹੁਣ ਵੀਡੀਓ ਜੀ ਨਾ ਬਣਾਓ, ਮੈਂ ਵੀਡੀਓ ਦੇ ਪਿੱਛੇ ਗੁੱਸਾ ਦਿਖਾ ਦੂੰਗੀ। ਨਹੀਂ ਹਾਂ ਲੈ।
ਹਾਂ, ਕੁਛ ਨਹੀਂ ਹੁੰਦਾ ਯਾਰ, ਮੈਂ ਉਹਨੂੰ ਫਿਰ ਹੁਣ ਮੈਂ ਉਹਨੂੰ ਕਹਿਤਾ ਵੀ ਚੱਲ ਕੋਈ ਗੱਲ ਨਹੀਂ ਯਾਰ।
ਫਿਰ ਤੁਸੀਂ ਪਹਿਲਾਂ ਮੈਨੂੰ ਕਾਹਤੋਂ ਕਿਹਾ ਸੀ ਵੀ ਤਿਆਰ ਹੋ ਜਾ?
ਫੇਰ ਪਹਿਲਾਂ ਹੀ ਪਤਾ ਥੋੜ੍ਹਾ ਸੀ ਯਾਰ ਵੀ ਚੱਲ ਹੁਣ ਉਹ ਕਹਿੰਦਾ ਵੀ ਚੱਲ ਮੈਂ ਚੱਲੂੰਗਾ ਨਾਲ, ਮੈਂ ਕਿਹਾ ਚੱਲ ਵੀ ਭਾਗ ਚੱਲ ਯਾਰ।
ਵੈਸੇ ਉਹ ਟਿੱਕੇ ਮਜ਼ਾਕ ਕਰਦੇ ਹੋ ਹਨਾ?
ਮਜ਼ਾਕ ਨਹੀਂ, ਮੈਂ ਸੀਰੀਅਸ ਕਹਿ ਰਿਹਾ।
ਹਾਸੀ ਤਾਂ ਨਿਕਲਦੀ।
ਹਾਸੀ ਵਾਲੀ ਕੀ ਗੱਲ ਇਹ 'ਚ?
ਮੈਂ ਨਹੀਂ, ਮੈਂ ਤਾਂ ਜਾਊਂ।
ਜਾਊਂ ਜੂੰ ਨਹੀਂ, ਮੈਂ ਸੱਚੀ ਓ ਕਹਿਣਾ ਵੀ ਕੱਢ ਦੇ ਕੱਪੜੇ ਆਪਦੇ, ਮੈਂ ਤੈਨੂੰ ਕੱਲ੍ਹ ਨੂੰ ਛੱਡ ਆਊਂਗਾ। ਹੁਣ ਠੀਕ ਆ।
ਇਹ ਗੱਲ ਝੂਠ, ਜਾਂ ਤਾਂ ਮੈਨੂੰ ਪਹਿਲਾਂ ਕਹਿੰਦੇ ਨਾ ਤਿਆਰ ਹੋ ਜਾ। ਹੁਣ ਨਹੀਂ ਇਹ ਹੋ ਸਕਦਾ, ਹੁਣ ਤਾਂ ਮੈਂ ਜਾਊਂ, ਆਪਦੇ ਫਰੈਂਡ ਨੂੰ ਜਵਾਬ ਦੇ ਦੋ ਚੁੱਪ ਕਰ।
ਫਿਰ ਹੁਣ ਕਿੱਥੋਂ ਦੇ ਦੂੰ ਜਵਾਬ? ਮੈਂ ਉਹਨੂੰ ਕਹਿਤਾ ਵੀ ਹਾਂ ਹੋ ਜਾ ਤਿਆਰ।
ਯਾਰ ਬੰਦੇ ਦੀ ਆਹ ਗੱਲ ਮਾੜੀ ਹੁੰਦੀ ਆ, ਸਕਦੇ ਦੋਸਤ ਨੂੰ ਜਵਾਬ ਨਹੀਂ ਦੇ ਸਕਦੇ, ਘਰ ਵਾਲੇ ਨੂੰ ਜਵਾਬ ਦੇ ਸਕਦੇ ਹੋ। ਹੈਂ,
ਉਹ ਘਰ ਵਾਲੀ ਤਾਂ ਚੱਲ ਫੇਰ ਵੀ ਵਗ ਜੂ ਨਾਲ, ਫਿਰ ਜਾਂਦੀ ਰਹਿੰਦੇ ਹੋ।
ਆ ਦੋਸਤ ਵੀ ਜਾਂਦੇ ਹੀ ਰਹਿੰਦੇ ਨੇ।
ਆਹ ਰੱਖੜੀਆਂ ਤੇ ਹੁਣ ਜਾ ਕੇ ਆਣੇ ਨਾਲੇ, ਹੁਣ ਜਾ ਕੇ ਤਾਂ ਆਏ।
ਫਿਰ ਉਹ ਤਾਂ ਰੱਖੜੀਆਂ ਤੇ ਗਏ ਤੇ ਅੱਜ ਹੁਣ ਤੁਸੀਂ, ਅੱਜ ਤੁਸੀਂ ਮੇਰੇ ਪਿੰਡ ਛੁੱਟਣ ਆਓਗੇ।
ਫਿਰ ਹੁਣ ਕਿੰਦਾ ਆ ਹੁਣ ਮੇਲੇ ਆਉਣਗੇ ਯਾਰ, ਮੇਲੇ ਤੇ ਵਗ ਜਾਣਗੇ ਇੱਕ ਤੇ ਕਾਸ਼ ਤੇ। ਉਹ ਹੁਣ ਜੇ ਇੱਕ ਵਾਰੀ ਉਹਨੂੰ ਕਹਿਤਾ ਫਿਰ ਕੀ ਹੋਇਆ, ਫੋਨ ਆ ਗਿਆ ਉਹਦਾ ਬਸ। ਹੁਣ ਪੱਥਰ ਬਣ ਗਈ ਨਾ।
ਇਹ ਗੱਲ ਮੈਂ ਅੱਜ ਤੱਕ ਮੰਨੀ ਤਾਂ ਨਹੀਂ ਹੈ। ਫੇਰ ਤਾਂ ਜੇ ਬਾਹਲਾ ਕਹਿੰਦੇ ਫਿਰ ਮੰਨ ਲੈਂਦੀ ਹਾਂ।
ਕਿਉਂ ਮੰਨੀ? ਚੱਲ ਹੁਣ ਤੂੰ ਫਿਰ ਉਹ ਐਂ ਕੁਛ ਨਹੀਂ ਹੁੰਦਾ, ਕਈ ਵਾਰ ਮੰਨਣੇ।
ਚੱਲ ਫਿਰ ਜਾਣ ਤੋਂ ਪਹਿਲਾਂ ਫਿਰ ਇੱਕ ਕੰਮ ਕਰਕੇ ਆਓ, ਉੱਥੇ ਜਾ ਕੇ ਆਓ, ਆਧਾਰ ਕਾਰਡ ਦਾ ਪਤਾ ਕਰਿਓ।
ਕਿੱਥੇ?
ਬਾਅਦ ਦਾ ਕੱਲ ਉਹਨਾਂ ਦਾ ਫੋਨ ਆਇਆ ਸੀਗਾ ਆਂਗਣਵਾੜੀ ਵਾਲਿਆਂ ਦਾ, ਉਹ ਕਹਿੰਦੇ ਬੱਚੇ ਦਾ ਆਧਾਰ ਕਾਰਡ ਬਣਵਾਤਾ?
ਹਾਂ
ਮੈਂ ਕਿਹਾ ਨਾ।
ਚੱਲ ਠੀਕ ਆ, ਉਹ ਮੈਂ ਪਤਾ ਕਰ ਲੈਣਾ, ਇੰਨਾ ਕੰਮ ਤੇਰਾ ਕਰ ਲੈਣਾ ਬਸ। ਠੀਕ ਥਪੇੜੇ।
ਹਾਂ, ਫਿਰ ਖਾਣ ਨੂੰ ਕੀ ਲੈ ਕੇ ਦਊਂਗੇ? ਰਿਸ਼ਵਤ, ਰਿਸ਼ਵਤ ਵੀ ਤਾਂ।
ਕੋਈ ਰਿਸ਼ਵਤ ਨਹੀਂ, ਕੁਛ ਨਹੀਂ ਗਾ।
ਨਾ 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 ਨਾ, ਫਿਰ ਤਾਂ ਉਹਨਾਂ ਦਾ।
ਨਾ ਨਾ ਨੂੰ ਨਹੀਂ, ਲੈ ਪੈਸੇ ਦੋ, ਪੈਸੇ ਦੋ।
ਖੜ ਜਾਓ, ਖੜ ਜਾਓ, ਖੜ ਜਾਓ, ਗਣਪਤੀ ਵਾਲਿਆਂ ਦਾ ਬਰਗਰ ਲੈ ਕੇ ਦਿਓ।
ਚੱਲ ਠੀਕ ਆ,
ਚੱਲ ਜਾਓ ਭਾਜੋ, ਫਿਰ ਪਤਾ ਕਰਕੇ ਆਓ।
ਓਕੇ। ਲਓ ਵੀ ਬੰਦੇ ਮੰਨ ਤਾਂ ਗਏ, ਪਰ ਹੁਣ ਅਮਰ ਜਾਨ ਨੂੰ ਛਾਪਾ ਛੇੜਦਾ ਹੁਣ ਜਾਣ ਨੂੰ ਉੱਥੇ ਸੁਵਿਧਾ ਸੈਂਟਰ 'ਚ। ਚੱਲ ਇੰਨਾ ਕੁ ਤਾਂ ਕੰਮ ਮੈਂ ਕਰ ਦਿੰਦਾ, ਨਹੀਂ ਹੁਣ ਭੱਜ ਜਾਣਾ ਸੀ। ਹੁਣ ਸੁਵਿਧਾ ਸੈਂਟਰ ਜਾ ਕੇ ਤੇ ਪੁੱਛ ਆਉਣਾ, ਪਰ ਮੈਂ ਅੱਜ ਕਰਦਾ ਨਹੀਂ, ਇਹ ਤਾਂ ਬਾਅਦ 'ਚ ਪਤਾ ਲੱਗੂ ਬਲੌਗ 'ਚ। ਮੈਂ ਉਹਨੂੰ ਐਂ ਕਹਿ ਦੂੰਗਾ ਵੀ ਉੱਥੇ ਤਾਂ ਅੱਜ ਕੀ ਕਹੂੰਗਾ, ਕੁਛ ਨਾ ਕੁਛ ਕਹਿ ਦੂੰਗਾ, ਪਰ ਮੈਂ ਅੱਜ ਕਰਾਉਂਦਾ ਨਹੀਂ ਕਿਉਂਕਿ ਮੈਂ ਜਲਦੀ ਜਾਣਾ। ਮੈਂ ਕਹੂੰਗਾ ਵੀ ਸੋਮਵਾਰ ਨੂੰ ਕਹਿੰਦਾ ਨੇ, ਕਹਿੰਦੇ ਨੇ ਉਹ ਵੀਡੀਓ 'ਚ ਪਤਾ ਲੱਗੂ ਇਹਨੂੰ ਬਾਅਦ 'ਚ। ਪਰ ਮੈਂ ਜਾ ਆਉਣਾ ਵੀ ਡਾਕੂਮੈਂਟ ਵਗੈਰਾ ਕੀ ਕੀ ਚਾਹੀਦੇ ਨੇ ਕੀ ਨਹੀਂ, ਕਿਉਂਕਿ ਸੁਵਿਧਾ ਸੈਂਟਰ ਆਪਣੇ ਘਰ ਤੋਂ ਥੋੜ੍ਹਾ ਹੀ ਦੂਰ ਆ। ਆਹ ਉਰੇ ਸੁਵਿਧਾ ਸੈਂਟਰ ਆ, ਆਹ ਆਪਣਾ ਇੱਧਰ। ਤੇ ਹੁਣ ਬਸ ਚੱਲਦੇ ਹਾਂ ਮਾੜਾ ਜਿਹਾ ਪਤਾ ਕਰਕੇ। ਇੱਕ ਮਤਲਬ ਉੱਧਰ ਯਾਰ ਆਪਣੀ ਗਾਂ ਵੀ ਸੂਣ ਲੱਗ ਗਈ ਭਈਏ ਦਾ ਮੈਨੂੰ ਫੋਨ ਆਇਆ ਸੀ, ਤੇ ਉਹ ਵੀ ਹੁਣ ਮੈਨੂੰ ਦੇਖ ਕੇ ਹੀ ਜਾਣਾ ਪਊ। ਮੈਨੂੰ ਲੱਗਦਾ ਮੈਨੂੰ ਲੇਟ ਹੋਊਂਗਾ ਹੀ ਹੋਊਂਗਾ ਅੱਜ। ਆਹ ਸੁਵਿਧਾ ਸੈਂਟਰ ਨੇੜੇ ਹੀ ਆ, ਨਾਲ ਹੀ ਆਪਣੇ ਮੁੰਡੇ ਆਪਾਂ ਨੂੰ ਜਾਣਦੇ ਨੇ, ਬਣਾ ਦਾਂਗੇ ਆਪਾਂ ਫਟਾਫਟ ਕੰਮ। ਲਓ ਜੀ, ਸੁਵਿਧਾ ਸੈਂਟਰ ਆਪਾਂ ਜਾਏ ਤੇ ਉਹਨਾਂ ਨੇ ਕਹਿ ਤਾ, ਕਹਿੰਦਾ ਵੀ ਇੱਕ ਆਧਾਰ ਕਾਰਡ, ਇੱਕ ਬਰਥ, ਮੇਰਾ ਆਧਾਰ ਕਾਰਡ, ਛੋਟੀ ਗੁੜੀਆ ਦਾ ਜਨਮ ਸਰਟੀਫਿਕੇਟ ਤੇ ਇੱਕ ਛੋਟੀ ਕੁੜੀ ਨਾਲ, ਤੇ ਬਣ ਜੂਗਾ ਜਲਦੀ ਉਹ। ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ ਹੁਣ ਲਿਆ, ਪਰ ਮੈਂ ਹਾਂ ਵੀ ਨਹੀਂ, ਮੈਂ ਕੱਲ੍ਹ ਨੂੰ ਆ ਜਾ। ਕਹਿੰਦਾ ਠੀਕ ਹੈ, ਕੱਲ੍ਹ ਨੂੰ ਆ ਜੀ, ਮੈਂ ਤੇਰਾ ਜਦੇ ਬਣਾ ਦੂੰਗਾ। ਤੇ ਹੁਣ ਆਪਾਂ ਮੈਂ ਕਿਉਂਕਿ ਜਲਦੀ ਜਲਦੀ ਜਾਣਾ, ਫਿਰ ਉੱਥੇ ਯਾਰ ਮੈਂ ਰਾਤ ਨੂੰ ਲੇਟ ਹੋ ਜਾਊਂਗਾ ਬਹੁਤ। ਧੁੱਪ ਪੈਂਦੀ ਆ, ਧੁੱਪ ਵੀ ਸਾਲੀ ਦੁਬਾਰੇ ਗਰਮੀ ਹੋ ਗਈ ਹੁਣ, ਕਿਉਂਕਿ ਏਜੰਸੀ 'ਚ ਮੈਨੂੰ ਉਹਨਾਂ ਨੇ 3 ਘੰਟੇ ਲਗਭਗ, 3 ਘੰਟੇ ਤੋਂ ਉੱਪਰ ਉਹਨਾਂ ਨੇ ਮੈਨੂੰ ਟਾਈਮ ਲਵਾਉਣਾ। 5 ਵਜੇ, 6 ਵਜੇ ਮੈਨੂੰ ਫ੍ਰੀ ਕਰਨਗੇ, ਇਸ ਲਈ ਮੈਂ ਹੁਣ ਫਟਾਫਟ ਜਾਵਾਂ। ਚਲੋ ਆਪਾਂ ਹੁਣ ਚੱਲਦੇ ਹਾਂ ਪਟਿਆਲੇ ਨੂੰ ਸਰਵਿਸ ਕਰਾਉਣ। ਹੈਲੋ, ਮੈਂ ਜਾਇਆ।
ਗਏ।
ਹਾਂ ਹੈਂ, ਉਹ ਕਹਿੰਦੇ ਕੱਲ੍ਹ ਨੂੰ ਲਿਆਈ।
ਕੀ ਗੱਲ ਹੈ? ਕੀ ਗੱਲ ਹੈ? ਆਹ ਤਾਂ ਤੁਸੀਂ ਗੋਲਾ ਸੱਟਿਆ, ਆਹ ਤਾਂ ਤੁਸੀਂ ਗੋਲਾ ਸੱਟਿਆ, ਮੰਨੋ ਚਾਹੇ ਨਾ ਮੰਨੋ।
ਕੋਈ ਨਾ, ਨਾ ਉਹ ਕਹਿੰਦੇ ਕੱਲ੍ਹ ਨੂੰ ਲਿਆਈ ਵੀ ਕੋਈ ਗੱਲ ਨਹੀਂ, ਜਦੇ ਕਰ ਦਾਂਗੇ ਨਾਲ ਦੀ ਨਾਲ।
ਅੱਜ ਕੀ ਹੈਗਾ?
ਹੈਂ, ਉਹ ਅੱਜ ਮੈਂ ਜਾਣਾ ਨਾ, ਅੱਜ ਮੈਂ ਜਾਣਾ ਤਾਂ ਕਰਕੇ
ਅੱਜ ਕੀ ਹੈਗਾ? ਇੰਨੀਆਂ ਤੁਸੀਂ ਬਦਤਮੀਜ਼ੀਆਂ ਨਾ ਕਰੋ, ਅੱਤਿਆਚਾਰ ਨਾ ਕਰੋ।
ਕੱਲ੍ਹ ਨੂੰ ਕਰਾ ਦਾਂਗੇ ਪੱਕਾ।
ਫਿਰ ਕੀ ਕੀ ਡਾਕੂਮੈਂਟ ਚਾਹੀਦੇ ਨੇ ਪੁੱਛ ਲੈ।
ਸਾਰਾ ਕੁਝ ਪੁੱਛ ਲਿਆ ਮੈਂ ਘਰੇ, ਹੱਲ ਵੱਲ ਗੱਲ।
ਮੈਨੂੰ ਲੱਗਦਾ ਗਏ ਨਹੀਂ ਹੋਣਗੇ, ਨਹੀਂ ਪਤਾ ਗੇਟ ਚੋਂ ਮੁੜ ਗਏ, ਐ ਨਹੀਂ ਪਤਾ ਗੇਟ ਚੋਂ ਮੁੜੇ ਹੋਵੋ।
ਉਹ ਅੱਗੇ ਜਾ ਕੇ ਆਇਆ ਯਾਰ, ਵੀਡੀਓ 'ਚ ਦੇਖ ਲਈ ਚੰਗਾ। ਕੋਈ ਤੂੰ ਬਲੌਗ 'ਚ ਦੇਖ ਲਈ, ਕੋਈ ਗੱਲ ਨਹੀਂ। ਹੁਣ ਮੈਨੂੰ ਜਾਣ ਦੇ ਬਸ ਹੁਣ।
ਜਾਓ ਬਰਗਰ ਲਿਆ ਦਿਓ।
ਠੀਕ। ਸੁਣੋ, ਹੁਣ ਪਤਾਸੇ ਨਾ ਮੁੰਡਾ ਅੱਜ ਬੈੜੀ ਸੂਰੀ ਉਧਰ, ਆਪਾਂ ਨੂੰ ਤਾਂ ਜਾਣ ਤੁਸੀਂ ਮੈਨੂੰ ਦਿੰਦੇ ਨਹੀਂ ਅੱਜ।
ਕਾਹਦੇ? ਹਾਂ ਲੈ ਪਾਰਟੀ ਹੋਊਗੀ ਤੁਹਾਡੇ ਕੋਲ ਤਾਂ, ਪਰ ਆਈ ਤਾਂ ਕੁੜੀ ਆ ਮੁੰਡਾ ਕੋਈ।
ਅੱਜ ਤਾਂ ਸੋਹਣੀਆਂ, ਅੱਜ ਤਾਂ ਸੋਹਣੀਆਂ ਪਹਿਲੇ
ਪਹਿਲਾਂ ਜਿਹੜਾ ਇੱਕ ਮੁੰਡਾ ਹੋਇਆ ਉਹਦੀ ਪਾਰਟੀ ਤਾਂ ਦੇਖੋ।
ਉਹਦੀ ਦੇ ਦਾਂ, ਕੋਈ ਨਾ, ਇਹ ਤਾਂ ਬੈੜੀ ਸੂਰੀ ਆ।
ਚਲੋ।
ਚਲੋ ਚੱਲਦੇ ਆ ਹੁਣ ਆਪਾਂ। ਫੜੀ ਪੈਸੇ ਹੈਂ ਜਿਹੜੇ ਕੱਲ ਲਿੱਤੇ ਦਿੱਤੇ ਤੇ ਸਵੇਰੇ ਅੱਜ,
ਕਿਹੜੇ ਪੈਸੇ? ਹਾਂ, ਜਿਹੜੇ ਕੱਲ ਲੈਤੇ ਤੇ ਉਹ
ਉਹ ਹਜੇ ਪੇਮੈਂਟ ਨਹੀਂ ਆਈ, ਤੈਨੂੰ ਦੇ ਦੂੰਗਾ ਤੈਨੂੰ ਫਿਰ।
ਪੇਮੈਂਟ ਆ ਮੈਨੂੰ ਤੁਹਾਡੇ ਮੂਹਰੇ ਹੱਥ ਆ, ਮੇਰੇ ਤੋਂ ਪੈਸੇ ਉਧਾਰ ਲੈ ਕੇ ਮੁੜ ਕੇ ਦਿੰਦੇ ਨਹੀਂ ਹੈਗੇ। ਕਦੇ ਦਿੱਤੇ ਨੇ ਮੇਰੇ ਪੈਸੇ ਮੋੜ ਕੇ?
ਕਿਉਂ ਫਿਰ ਪੇਮੈਂਟ ਆ ਜਾਂਦੇ ਫਿਰ ਦੂੰਗਾ।
ਪੇਮੈਂਟ ਐਂ ਕਹਿੰਦੇ ਹੁੰਦੇ ਹਰੇਕ ਵਾਰੀ ਲੈ ਜਾਂਦੇ ਨੇ ਗਾਇਸ ਇਹ ਮੇਰੇ ਤੋਂ ਪੈਸੇ, ਪਤਾ ਨਹੀਂ ਮੈਨੂੰ ਲੱਗਦਾ 2 ਲੱਖ ਲੈ ਲਿਆ ਹੋਊਗਾ ਘੱਟੋ ਘੱਟ।
ਹਾਂ
ਇੰਨਾ ਵਿਆਜ ਆ ਭਾਈਆਂ ਰੱਜ ਕੇ ਵਿਆਜ ਦਾ ਲਾ
ਹੋਰ ਹਾਂ 2 ਲੱਖ ਲੈ ਲਿਆ ਹੋਊਗਾ, ਰੁਪਈਏ 2 ਨਹੀਂ ਦਿੱਤੇ ਮੁੜ ਕੇ।
ਹਾਂ ਦੇਖ ਲੈ ਲੈ। ਹਾਂ
ਕਹਿੰਦਾ ਨੇ ਐਵੇਂ ਦਊਂਗਾ ਤੈਨੂੰ।
ਹਾਂ ਅੱਛਾ, ਫਿਰ ਆ ਸਵੇਰੇ ਕਿੰਨੇ ਤੇ?
ਉਹ ਤਾਂ ਤੁਸੀਂ ਮੈਨੂੰ ਉਹ ਤਾਂ ਇਹ ਤਾਂ ਉਹ ਤਾਂ ਮੈਨੂੰ ਰੱਬ ਦੀ ਧਰਤੀ ਤੋਂ ਥਾਏ ਤੇ, ਉਹ ਤਾਂ ਮੈਨੂੰ ਰੱਬ ਦੀ ਧਰਤੀ ਤੋਂ ਥਾਏ ਤੇ ਤੁਸੀਂ ਦਿੱਤੇ ਨੇ, ਤੁਸੀਂ ਮੇਰੇ ਹੱਥ 'ਚ ਫੜਾਏ ਨੇ।
ਹਾਂ ਹਾਂ, ਚੱਕੇ ਹੁੰਦਾ ਮੈਂ ਰੋਟੀ ਖਾਣ ਲੱਗੇ ਡਿੱਗੇ ਤਾਂ ਚੱਕੇ ਨਾ ਰੋ।
ਉਹ ਤਾਂ ਮੈਨੂੰ ਕੁਰਸੀ ਨਾ, ਉਹ ਤਾਂ ਮੈਨੂੰ ਰੱਬ ਦੀ ਧਰਤੀ ਤੋਂ ਥਾਏ ਤੇ, ਉਹ ਤਾਂ ਜਿਹਨੂੰ ਥਿਆ ਜਾਂਦੇ ਨੇ ਉਹ ਤਾਂ ਉਸੇ ਦੇ ਹੁੰਦੇ ਨੇ।
ਬਸ ਬਸ, ਰਹਿਣ ਦੇ ਰਹਿਣ ਦੇ। ਹਾਂ, ਤੂੰ ਪੈਸੇ ਦੇ ਮੈਨੂੰ ਸਿੱਧੇ
ਮੈਂ ਨੀ ਦਿੰਦੀ ਹੈਗੀ, ਤੁਹਾਡਾ ਤਾਂ ਰੋਜ਼ ਦਾ ਹੀ ਇਹੀ ਕੰਮ ਹੈ।
ਮੈਨੂੰ ਪੈਸੇ ਦੇ ਮੇਰੇ, ਮੈਨੂੰ ਨੀ ਪਤਾ।
ਮੇਰੇ 2 ਲੱਖ ਮੋੜੋ ਪਹਿਲਾਂ, ਮੈਂ ਫਿਰ ਦਊਂ।
ਹਾਂ, ਹੁਣ ਇੱਧਰ ਹੁਣ ਚੈੱਕ ਭਰ ਕੇ ਦੇਣਾ ਤੈਨੂੰ।
ਮੇਰੇ ਤਾਂ ਪੈਸੇ ਮੋੜਦੇ ਵੀ ਨਹੀਂ ਹੈਗੇ ਤੁਸੀਂ।
ਗਗਨਦੀਪ ਗੁੜ ਲਿਆਉਣਾ ਸੀ, ਗੁੜ ਲੈ ਕੇ ਆਉਣਾ ਸੀ ਬੜੀ ਵਾਸਤੇ।
ਕੀ ਹੈਂ?
ਹਾਂ,
ਹੁਣ ਗੁੜ ਵਾਲੇ ਪੈਸੇ ਮੈਂ ਦੇ ਕੇ ਜਾਵਾਂ ਤੁਹਾਨੂੰ ਉੱਥੇ।
ਹੋਰ ਕੌਣ ਦਊਗਾ? ਤੂੰ ਹੀ ਦਵੇਂਗਾ।
ਹੋਰ ਕੀ ਬਾਪੂ ਦਊਗਾ।
ਬਾਪੂ ਤੋਂ ਲੈ ਲਓ, ਪਿਆ ਉੱਥੇ ਅੰਦਰ।
ਬਾਪੂ ਨੇ ਕਹਿਣਾ ਉਹ ਤੋਂ ਲੈ ਲੈ।
ਚੱਲ ਫੇਰ ਹੁਣ ਜੋੜ ਗੁੜ ਵਾਲੇ ਪੈਸੇ ਤੈਨੂੰ ਮੈਂ ਦਿੰਦਾ, ਖੜ ਜਾ। ਲੈ ਫੜ।
ਕਿੰਨੇ ਨੇ?
ਉਹ ਇਹ ਤਾਂ 200-250 ਰੁਪਈਆ।
200-250।
ਇੰਨੇ ਕੁ ਨਾਲ ਹੁਣ ਗੁੜ ਆਜੂ, ਫਿਰ ਹੋਰ ਲਿਆਵਾਂਗੇ। ਹੁਣ ਕਿਤੇ ਗੁੜ ਖਵਾਉਣਾ।
190 ਰੁਪਈਏ ਨੇ।
ਚੱਲ ਫਿਰ ਚਾਰ ਲਿਆ ਕਰੋ ਇੰਨਾ ਕੁ।
ਆਜੂ ਗੁੜ ਇੰਨੇ ਕੁ ਦਾ?
ਹਾਂ।
ਕਿੰਨੇ ਕਿਲੋ ਹੈ ਫਿਰ ਹੁਣ?
50 ਕੁ ਰੁਪਈਏ ਕਿੱਲੋ ਹੋਊਗਾ, ਪਰ 1.5 ਕਿੱਲੋ ਮੰਗਾ ਲਿਓ।
ਅੱਛਾ।
ਤੂੰ ਤਾਂ ਦੇ ਦੇ।
ਮੈਂ ਨਹੀਂ ਪੈਸੇ ਦਿੰਦੀ, ਮੇਰੇ ਤਾਂ ਮੋੜ ਕੇ ਵੀ ਦਿੰਦੇ ਆ। ਮੰਮੀ ਨੂੰ ਤਾਂ ਤੁਸੀਂ ਮੋੜ ਕੇ ਵੀ ਦੇ ਦਿੰਦੇ ਹਾਲਾ।
ਜੀ ਮੈਨੂੰ ਕਦ ਦਿੱਤਾ ਭਾਈ?
ਹਾਂ।
ਮੈਨੂੰ ਤਾਂ ਆਹ ਦਿੱਤੇ ਨੇ ਗੁੜ ਵਾਸਤੇ।
ਹਾਂ ਬਸ ਫਿਰ ਉਹ ਤੁਹਾਨੂੰ ਤਾਂ ਮੋੜ ਕੇ ਵੀ ਦੇ ਦੇਣਾ, ਮੈਨੂੰ ਤਾਂ ਮੋੜ ਕੇ ਵੀ ਨੀ ਦਿੰਦੇ ਹੈਗੇ ਹਾਲਾ।
ਆਹੋ।
ਹੁਣ ਤੁਸੀਂ ਸਾਡੀ ਸੱਸ ਨੂੰ ਤੇ ਲੜਾਈ ਨਾ ਪਵਾ ਦਿਓ।
ਹਾਂ, ਫਿਰ ਤੂੰ ਪੈਸੇ ਦੇ ਸਿੱਧੇ ਹੋ ਗਏ। ਹਾਂ।
ਮੰਮੀ ਦਾ ਲਾ ਲਓ, ਮੰਮੀ ਦਾ ਲਾ ਲਓ, ਮੰਮੀ ਦਾ।
ਜਾਣ ਦੋ ਮੈਨੂੰ ਬਸ ਫਟਾਫਟ। ਮੰਮੀ ਨੀ, ਮੰਮੀ ਕੋਲ ਨਹੀਂ, ਮੰਮੀ ਤਾਂ ਮੈਂ ਲੈ ਗਿਆ ਪਹਿਲਾਂ ਹੀ।
ਮੰਮੀ ਦੇ ਤਾਂ ਮੋਈ ਵੀ ਨਹੀਂ ਕਰਨ ਦਿੱਤਾ ਵੀ ਰੱਖਣ ਵੀ ਨਹੀਂ ਦਿੱਤਾ ਵੀ ਸਾਂਭ ਕੇ ਰੱਖੇਗਾ।
ਉਹ ਗਰਮ ਗਰਮ ਹੀ ਲੈ ਗਏ ਚੱਪਦੇ ਚੱਪਦੇ ਹੀ।
ਜੇ ਭਲਾ ਲੇਡੀਜ਼ ਕੋਲੇ ਮਾੜੇ ਮੋਟੇ ਵੀ 1000 1500 2000 ਰੁਪਈਆ ਨਾ ਹੋਵੇ ਤਾਂ ਤੁਹਾਡਾ ਬਣੇਗੀ ਫਿਰ।
ਬਸ ਕੋਈ ਫਿਰ ਨਹੀਂ ਮੰਗਾਂਗੇ।
ਇਹ ਮੰਮੀ ਆਪਾਂ ਤਾਂ ਆਪ ਹੁਣ ਐ ਕਹਿਣ ਲੱਗ ਜਾਂਦੇ ਵੀ ਸਾਡੇ ਤਾਂ ਇਹ ਉਹਦੇ ਚ ਨੇ।
ਨਹੀਂ, ਆਪਾਂ ਇਹ ਕਹਿ ਰਹੇ ਵੀ ਸਾਡੇ ਕੋਲ ਤਾਂ ਹੈ ਹੀ ਨਹੀਂ, ਅਸੀਂ ਤਾਂ ਨਵੇਂ ਕਰਾ ਕੇ।
ਨਹੀਂ
ਹੈ ਉਹ ਨਹੀਂ ਹੋ ਜੂ ਫਿਰ।
ਨਹੀਂ ਨਹੀਂ, ਆਪਾਂ
ਨਹੀਂ,
ਹੈ ਉਹ ਨਹੀਂ ਹੋ ਜੂ ਫਿਰ।
ਵੀ ਗੂਗਲ ਪੇ ਚਲਾਉਂਦੇ ਆ ਇਹਨਾਂ ਵਾਂਗੂ।
ਹਾਂ, ਆਈ ਚਲਾ ਲਾਂਗੇ।
ਹਾਂ।
ਅਸੀਂ ਤਾਂ ਆਪ ਗੂਗਲ ਪੇ ਚਲਾਉਂਦੇ, ਕਹਿੰਦੇ ਸਾਡੇ ਕੋਲ ਤਾਂ ਆਪ ਨਹੀਂ।
ਹਾਂ।
ਚੱਲ ਠੀਕ ਆ, ਦੇ ਹੁਣ ਪੈਸੇ, ਜਾਣ ਦੇ ਮੈਨੂੰ।
ਟਾਈਮ ਜੀ 6 ਵੱਜ ਗਏ। ਹੁਣ ਮੈਂ ਕੱਟਣ ਲੱਗੀ ਹਾਂ ਆਪਦਾ ਸੂਟ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਇੱਕ ਮੈਨੂੰ ਕਿੱਦਾਂ ਦਾ ਲਿਆਂਦਾ ਪਿਆ ਸੀ, ਮੈਂ ਤਾਂ ਭੁੱਲ ਗਈ ਸੀ। ਅੱਜ ਅਲਮਾਰੀ ਦੇਖੀ, ਫੇਰ ਯਾਦ ਆਇਆ ਵੀ ਇਹ ਵੀ ਹਜੇ ਸਟਿਚ ਕਰ ਤੋਂ ਪਿਆ। ਲੈ ਮੈਂ ਕਰੀ ਜਾਂਦੀ ਤੇ ਮੇਰੇ ਕੋਲ ਕੋਈ ਸੂਟ ਨਹੀਂ, ਸੂਟ ਨਹੀਂ, ਸੂਟ ਨਹੀਂ। ਤੇ ਇੱਕ ਆਹ ਅੱਜ ਸੱਚ ਮੈਂ ਤੇਲ ਲਾਇਆ, ਇਹ 'ਚ ਬਹੁਤ ਗੰਦੀ ਸਮੈਲ ਆਉਂਦੀ ਆ। ਆਦੀਵਾਸੀ ਤੇਲ ਆ ਨਾ ਜਿਹੜਾ, ਲਾ ਤਾਂ ਵੈਸੇ ਮੈਂ ਇਹਨੂੰ ਰਹੀ ਹਾਂ ਪਿਛਲੇ ਇੱਕ ਡੇਢ ਡੇਢ ਸਾਲ ਤੋਂ ਲਾ ਰਹੀ ਹਾਂ। ਵਧੀਆ ਵੈਸੇ ਵਾਲ ਤਾਂ ਝੜਨ ਤੋਂ ਹਟਾਤੇ ਨੇ, ਪਰ ਸਮੈਲ ਬਹੁਤ ਗੰਦੀ ਆਉਂਦੀ ਆ, ਢੱਕ ਕੇ ਰੱਖਣਾ ਪੈਂਦਾ ਸਿਰ। ਹੁਣ ਸ਼ਾਮ ਨੂੰ ਪੈਣ ਲੱਗੀ ਨਹਾ ਦੂੰਗੀ। ਤੇ ਹਾਂ, ਮੈਂ ਆਪਦਾ ਬਣਾ ਰਹੀ ਹਾਂ ਸੂਟ, ਇਹ ਮੈਨੂੰ ਅੱਜ ਲੱਭ ਗਿਆ ਅਲਮਾਰੀ ਚੋਂ, ਮੈਂ ਭੁੱਲ ਗਈ ਸੀ ਇਹਨੂੰ ਰੱਖ ਕੇ। ਤੇ ਸੱਚ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਹੈ ਨਵੀਂ, ਮੈਂ ਹੋ ਸਕਦਾ ਤੁਸੀਂ ਦੇਖੀ ਹੋਵੇ, ਮੈਂ ਤਾਂ ਪਰ ਪਹਿਲੀ ਵਾਰੀ ਦੇਖੀ, ਸਾਡੇ ਘਰੇ ਤਾਂ ਅੱਜ ਪਹਿਲੀ ਵਾਰੀ ਲੈ ਕੇ ਆਏ ਨੇ। ਆਹ ਦੇਖੋ, ਆਹ ਰੁਮਾਲਾਂ ਜੀਆਂ ਹੁਣ ਲੈ ਨਵੀਆਂ ਆਉਣ ਲੱਗ ਗਈਆਂ, ਕਹਿੰਦਾ ਭਾਂਡੇ ਮਾਂਜਣ ਵਾਲੀਆਂ, ਭਾਂਡੇ ਸਾਫ਼ ਕਰਨ ਵਾਲੀਆਂ। ਅੱਗੇ ਤਾਂ ਬਰੱਸ਼ ਜਿਹੇ ਹੁੰਦੇ ਤੇ ਹੁਣ ਆਹ ਰੁਮਾਲ ਜੀ, ਐਵੇਂ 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 ਕਰੋ ਸਾਫ਼ ਭਾਂਡੇ। ਚਲੋ ਜੀ, ਨਵੀਆਂ ਨਵੀਆਂ ਚੀਜ਼ਾਂ ਹੁਣ ਆਉਂਦੀਆਂ ਹੀ ਰਹਿੰਦੀਆਂ ਨੇ। ਗਗਨ ਗਏ ਹੋਏ ਨੇ ਉਹ ਸਰਵਿਸ ਕਰਾਉਣ, 6 ਵੱਜ ਗਏ, ਹਾਲੇ ਤੱਕ ਆਏ ਨਹੀਂ ਹੈਗੇ। ਮੈਨੂੰ ਲੱਗਦਾ 7-8 ਤਾਂ ਉਹਨਾਂ ਨੂੰ ਵੱਜੇ ਜਾਣਗੇ, ਕਿਉਂਕਿ ਉੱਥੇ ਕਾਫੀ ਟਾਈਮ ਲੱਗਣਾ ਸੀਗਾ। ਇੱਕ ਗੱਡੀ ਦਾ ਉਹਦੇ ਐਕਸੀਡੈਂਟ ਹੋ ਗਿਆ ਸੀਗਾ, ਉਹ ਵੀ ਸਮਰਾਉਣੀ ਸੀ, ਬਾਕੀ ਸਰਵਿਸ ਕਰਵਾਉਣੀ ਸੀ, ਤਾਂ ਕਰਕੇ ਫਿਰ ਉਹ ਲੇਟ ਆਉਣਗੇ। ਪਵਰੀਤ ਟਿਊਸ਼ਨ ਗਈ ਵੀ ਆ, ਉਹ ਹੁਣ ਆਉਣ ਵਾਲੀ ਹੈ। ਤੇ ਅੱਜ ਬਸ ਸਬਜ਼ੀ ਬਣਾਉਣੀ ਨਹੀਂ ਸੀਗੀ, ਅੱਜ ਅਸੀਂ ਬਸ ਖਿਚੜੀ ਉਹ ਬਣਾ ਲਈ, ਦਾਲ ਪਈ ਹੈ। ਮੈਂ ਸੋਚਿਆ ਮੈਂ ਕਿਹਾ ਚੱਲ ਮੈਂ ਸੂਟ ਕੱਟ ਲੈਂਦੀ ਹਾਂ ਹੁਣ ਟਾਈਮ 'ਚੋਂ ਟਾਈਮ ਕੱਢ ਕੇ। ਤੇ ਬਸ ਲਓ ਜੀ, ਹੁਣ ਅੱਜ ਦਾ ਬਲੌਗ ਇੱਥੇ ਹੀ ਸਮਾਪਤ ਕਰਨ ਲੱਗਿਆ। ਅੱਜ ਦਾ ਬਲੌਗ ਇੱਥੇ ਹੀ ਐਂਡ ਕਰਨ ਲੱਗਿਆ। ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਲਾਈਕ, ਸ਼ੇਅਰ, ਕਮੈਂਟ ਪਲੀਜ਼ ਜ਼ਰੂਰ ਕਰ ਦਿਆ ਕਰੋ। ਓਕੇ ਜੀ।